A I engineer ਬਣਨ ਦੇ ਲਈ ਕਰਨੀ ਪੈਂਦੀ ਹੈ ਆਹ ਵਾਲੀ ਪੜ੍ਹਾਈ, ਲੱਖਾਂ 'ਚ ਮਿਲਦੀ ਹੈ salary. ਤੁਸੀਂ ਵੀ ਇੱਥੋਂ ਕਰ ਸਕਦੇ ਹੋ ਕੋਰਸ। ਇਸ ਤਰ੍ਹਾਂ ਕਰੋ ਆਪਣੇ ਨਵੇਂ ਕਰੀਅਰ ਦੀ ਸ਼ੁਰੂਆਤ। ਨੌਜਵਾਨਾਂ ਦੇ ਲਈ ਬਹੁਤ ਜ਼ਰੂਰੀ ਖਬਰ, A I engineer ਬਣਨ ਦੇ ਲਈ ਸੁਣੋ ਕੀ ਕੁਝ ਕਰਨਾ ਪੈਂਦਾ ਹੈ। ਜਾਣੋ ਸਾਡੀ ਇਸ ਰਿਪੋਰਟ ਦੇ ਵਿੱਚ ਇਕੱਲੀ ਇਕੱਲੀ ਜਾਣਕਾਰੀ। ਜੀ ਹਾਂ, ਜੇਕਰ ਤੁਸੀਂ ਵੀ A I engineer ਬਣਨ ਦੇ ਬਾਰੇ ਸੋਚ ਰਹੇ ਹੋ ਜਾਂ ਫਿਰ ਇਸ ਦੀ ਪੜ੍ਹਾਈ ਕਰਨ ਦੇ ਬਾਰੇ ਸੋਚ ਰਹੇ ਹੋ, ਕਿਉਂਕਿ ਇਸ ਦੇ ਵਿੱਚ ਲੱਖਾਂ ਰੁਪਏ ਦੀ salary ਤਾਂ ਹੈਗੀ ਹੈ, ਪਰ ਬਹੁਤ ਜ਼ਰੂਰੀ ਹੈ ਕਿ ਇਸ ਨੂੰ ਕਰਨਾ ਕਿਵੇਂ ਹੈ, ਇਸ ਦਾ ਕੋਰਸ ਤੁਸੀਂ ਕਿਵੇਂ ਕਰ ਸਕਦੇ ਹੋ, ਕਿਵੇਂ ਤੁਸੀਂ A I engineer ਬਣ ਸਕਦੇ ਹੋ। ਤਾਂ ਇਸ ਪੂਰੀ ਰਿਪੋਰਟ ਨੂੰ ਤੁਸੀਂ ਐਂਡ ਤੱਕ ਜ਼ਰੂਰ ਦੇਖਿਓ ਤੇ ਜੇਕਰ ਤੁਸੀਂ ਸਾਡੇ ਪੇਜ ਦੇ ਉੱਤੇ ਨਵੇਂ ਆਏ ਹੋ ਤਾਂ ਪੇਜ ਨੂੰ ਫੋਲੋ, ਸਬਸਕ੍ਰਾਈਬ ਜ਼ਰੂਰ ਕਰਿਓ ਤੇ ਨਵੀਂ ਨਵੀਂ ਅਪਡੇਟ ਤੁਹਾਨੂੰ ਇਸ ਪੇਜ ਦੇ ਉੱਤੇ ਮਿਲਦੀ ਰਹੇਗੀ। ਦੱਸ ਦਈਏ ਕਿ ਇਸ ਸਮੇਂ ਪੂਰੇ ਦੇਸ਼ 'ਚ ਅਤੁਲ ਸੁਭਾਸ਼ ਦੀ ਚਰਚਾ ਹੋ ਰਹੀ ਹੈ। ਬੈਂਗਲੁਰੂ ਦੇ ਵਿੱਚ ਅਤੁਲ ਸੁਭਾਸ਼ ਨੇ ਪਰਿਵਾਰਕ ਝਗੜੇ ਦੇ ਕਾਰਨ ਖੁਦਕੁਸ਼ੀ ਦਾ ਕਦਮ ਚੁੱਕਿਆ। ਹੁਣ ਸਵਾਲ ਇਹ ਖੜਾ ਉੱਠਦਾ ਹੈ ਕਿ ਉਹ ਪੇਸ਼ੇ ਤੋਂ ਇੱਕ A I engineer ਸੀਗਾ, ਪਰ ਤੁਸੀਂ ਜਾਣਦੇ ਹੋ ਕਿ A I engineer ਬਣਨ ਦੇ ਲਈ ਕਰਨਾ ਕੀ ਪੈਂਦਾ ਹੈਗਾ? ਦੱਸ ਦਈਏ ਕਿ ਜੀਵਨ ਸ਼ੈਲੀ ਦਾ ਹਿੱਸਾ ਬਣ ਚੁੱਕੀ ਹੈ ਆਰਟੀਫਿਸ਼ੀਅਲ ਇੰਟੈਲੀਜੈਂਸ, ਤਕਨੀਕ ਦੀ ਮੰਗ ਵੱਧਦੀ ਜਾ ਰਹੀ ਹੈ। A I the formula ਵੀ ਦੱਸਦੀ ਹੈ ਕਿ A I ਜਿਹੜੀ ਕਿ ਫੁੱਲ ਫਾਰਮ ਹੈਗੀ ਹੈ, ਉਹ ਹੈ ਆਰਟੀਫਿਸ਼ੀਅਲ ਇੰਟੈਲੀਜੈਂਸ, ਜਿਸ ਦੀ ਕਿ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਇਸ ਦੀ ਵੱਧ ਜਿਹੜੀ ਕੀ ਹੈ ਮੰਗ ਵੀ ਵੱਧਦੀ ਜਾ ਰਹੀ ਹੈ। ਲੋਕ ਇਸ ਲਈ ਪਾਗਲ ਹੋ ਰਹੇ ਨੇ। ਕਰੋਨਾ ਮਹਾਮਾਰੀ ਤੋਂ ਬਾਅਦ ਇਸ ਦੀ ਮੰਗ ਹੋਰ ਵੀ ਵੱਧ ਗਈ ਹੈ। ਆਰਟੀਫਿਸ਼ੀਅਲ ਇੰਟੈਲੀਜੈਂਸ ਨੇ ਦੇਸ਼ ਤੇ ਦੇਸ਼ ਤੋਂ ਬਾਹਰ ਕਰੀਅਰ ਦੇ ਨਵੇਂ ਮੌਕੇ ਪੈਦਾ ਕੀਤੇ ਨੇ। ਮਾਹਿਰਾਂ ਦਾ ਕਹਿਣਾ ਹੈ ਕਿ ਅਗਲੇ ਕੁਝ ਸਾਲਾਂ ਦੇ ਵਿੱਚ ਇਸ ਦਾ ਦਾਇਰਾ ਤਿੰਨ ਗੁਣਾ ਵੱਧ ਜਾਵੇਗਾ। ਮਸ਼ੀਨ ਲਰਨਿੰਗ ਤੇ A I ਦੇ ਵਿੱਚ ਪੀਜੀ ਪ੍ਰੋਗਰਾਮ ਵੀ ਸ਼ਾਮਿਲ ਹੁੰਦੇ ਨੇ। ਦੱਸ ਦਈਏ ਕਿ Foundation of Artificial Intelligence and Machine Learning, ਜਿਹੜਾ ਕਿ ਜਿਹੜੇ ਕਿ ਆਈ ਆਈ I T Hyderabad ਤੇ ਆਰਟੀਫਿਸ਼ੀਅਲ ਇੰਟੈਲੀਜੈਂਸ ਤੇ ਮਸ਼ੀਨ ਜਿਹੜੇ ਕਿ ਲਰਨਿੰਗ ਵਿੱਚ post graduation programme, Great Learning Institute ਤੇ ਗੁੜਗਾਉਂ ਦੇ ਵਿੱਚ ਫੁੱਲ ਸਟੈਕ ਮਸ਼ੀਨ ਲਰਨਿੰਗ ਤੇ ਆਰਟੀਫਿਸ਼ੀਅਲ ਇੰਟੈਲੀਜੈਂਸ ਪ੍ਰੋਗਰਾਮ, ਜ਼ਿਗਜ਼ਾ ਜ਼ਿਗਜ਼ਾ ਅਕੈਡਮੀ ਬੰਗਲੌਰ ਦੇ ਵਿੱਚ ਹੈ ਤੇ ਬੰਗਲੌਰ ਦੇ ਵਿੱਚ ਆਰਟੀਫਿਸ਼ੀਅਲ ਇੰਟੈਲੀਜੈਂਸ ਤੇ ਡੀਪ ਲਰਨਿੰਗ ਦੇ ਵਿੱਚ post graduation artificial programme Money Plant ਪਲੋਰਰ Bangalore ਦੇ ਵਿੱਚ। ਤਾਂ ਦੱਸ ਦਈਏ ਕਿ ਇਹ ਮੁੱਖ ਕੋਰਸ ਨੇ ਜਿਹੜੇ ਕਿ A I ਦੇ ਨਾਲ ਜੁੜੇ ਹੋਏ ਨੇ। ਜੇਕਰ ਤੁਸੀਂ A I ਦੇ ਕੋਰਸ ਕਰਨਾ ਚਾਹੁੰਦੇ ਹੋ ਤਾਂ ਇਹ ਕੁਝ ਪ੍ਰੋਗਰਾਮ ਨੇ, ਕੁਝ ਇੰਸਟੀਚਿਊਟ ਨੇ, ਕਿੱਥੇ ਨੇ ਇਹ ਵੀ ਤੁਹਾਨੂੰ ਦੱਸਿਆ ਜਾਏਗਾ। ਪਹਿਲਾਂ ਤਾਂ ਹੈਗਾ International Institute of Information Technology, I I T ਹੈਗਾ, ਜਿਹੜਾ ਕਿ ਬੰਗਲੌਰ ਦੇ ਵਿੱਚ ਹੈ। ਦੂਜਾ ਹੈਗਾ ਮੁੰਬਈ ਦੇ ਵਿੱਚ Foundation of Artificial Intelligence and Machine Learning। ਤੀਜਾ ਹੈਗਾ ਹੈਦਰਾਬਾਦ ਆਰਟੀਫਿਸ਼ੀਅਲ ਇੰਟੈਲੀਜੈਂਸ ਤੇ ਮਸ਼ੀਨ ਲਰਨਿੰਗ ਦੇ ਵਿੱਚ ਪੋਸਟ ਗ੍ਰੈਜੂਏਸ਼ਨ ਪ੍ਰੋਗਰਾਮ।
Great Learning Institute Gurgaon, full stack machine learning ਤੇ artificial intelligence program. Jigsaw Academy Bangalore, artificial intelligence ਤੇ ਡੀਪ ਲਰਨਿੰਗ ਦੇ ਵਿੱਚ post graduation certificate program. Manipal ProRel ਜਿਹੜਾ ਕਿ ਬੈਂਗਲੌਰ ਦੇ ਵਿੱਚ ਹੈਗਾ। ਇਸੇ ਤਰ੍ਹਾਂ ਦੱਸ ਦਈਏ ਕਿ ਆਈ ਆਈ ਟੀਜ਼ ਜਿਹੜੇ ਕਿ ਖੜਗਪੁਰ ਦਿੱਲੀ, ਮੁੰਬਈ, ਕਾਨਪੁਰ, ਮਦਰਾਸ, ਗੁਹਾਟੀ, ਰੁੜਕੀ, Indian institute of science ਜਿਹੜੇ ਕਿ ਬੈਂਗਲੌਰ ਹੈ, ਤੇ ਹੋਰ ਵੀ ਕਈ ਐਦਾਂ ਦੀਆਂ ਕੋਰਸ ਨੇ। ਤਾਂ ਤੁਸੀਂ ਵੈਬਸਾਈਟ ਦੇ ਉੱਤੇ ਜਾ ਕੇ ਚੈੱਕ ਕਰ ਸਕਦੇ ਹੋ W W W dot I I T dot A C dot in ਦੇ ਉੱਤੇ ਜਾ ਕੇ। ਤੇ ਜੇਕਰ ਤੁਸੀਂ ਬੈਂਗਲੌਰ ਦੇ ਵਿੱਚ ਇੰਸਟੀਚਿਊਟ ਪਤਾ ਕਰਨਾ ਚਾਹੁੰਦੇ ਹੋ, ਜੋ ਕਿ ਨੇਤਾਜੀ ਸੁਭਾਸ਼ ਇੰਸਟੀਚਿਊਟ ਆਫ ਟੈਕਨੋਲੋਜੀ ਹੈ, ਜੋ ਕਿ ਨਈ ਦਿੱਲੀ ਦੇ ਵਿੱਚ ਹੈਗਾ, ਉਹ ਹੈਗਾ ਜਿਹੜਾ ਕਿ W W dot N S I T dot A C dot in ਦੇ ਵਿੱਚ। ਦਾ Birla Institute of Technology and Science, ਜੋ ਕਿ ਦੱਸ ਦਈਏ ਕਿ ਬਿਰਲਾ ਦੇ ਵਿੱਚ ਹੈਗੀ ਹੈ, ਤਾਂ ਪੀ ਪਿਲਾਨੀ ਦੇ ਵਿੱਚ ਹੈ, ਤਾਂ ਇਸ ਦਾ ਜਿਹੜੀ ਕਿ ਵੈਬਸਾਈਟ ਨੰਬਰ ਹੋਏਗੀ W W W dot B I T S hash ਤੇ P I L A N I dot A C dot in। ਤਾਂ ਕਰੀਅਰ ਸੈਂਟਰ ਦੀ ਜੇ ਦੱਸਦੇ ਹੈ ਕਿ Centre Centre for Artificial Intelligence and Robotics, ਜੋ ਕਿ ਬੈਂਗਲੁਰੂ, National Institute for of Engineering Mysore। ਤੇ ਕੁਝ ਤੁਸੀਂ ਇਹਨਾਂ ਦੇ ਵੈਬਸਾਈਟ ਦੇ ਉੱਤੇ ਜਾ ਕੇ ਤੁਸੀਂ ਹੋਰ ਵੀ ਕੋਰਸ ਬਾਰੇ ਪਤਾ ਕਰ ਸਕਦੇ ਹੋ। ਦੱਸ ਦਈਏ ਕਿ ਹੈਦਰਾਬਾਦ ਯੂਨੀਵਰਸਿਟੀ ਜਿਹੜੀ ਕਿ W W W dot U N H Y D dot A C dot in ਦਾ। ਜੇ ਜੇ ਤੁਸੀਂ ਕਿਸੇ ਵਿਦੇਸ਼ੀ ਯੂਨੀਵਰਸਿਟੀ ਤੋਂ A I ਦੇ ਵਿੱਚ ਮਾਸਟਰ ਡਿਗਰੀ ਪ੍ਰਾਪਤ ਕਰਨਾ ਚਾਹੁੰਦੇ ਹੋ, ਤਾਂ ਮੁਫਤ ਆਨਲਾਈਨ ਕੋਰਸ ਵੀ ਉਪਲਬਧ ਨੇ। ਵਧੇਰੇ ਜਾਣਕਾਰੀ ਦੇ ਲਈ ਸੰਸਥਾ ਦੀ ਵੈਬਸਾਈਟ ਜ਼ਰੂਰ ਚੈੱਕ ਕਰੋ। ਦੱਸ ਦਈਏ ਕਿ Google free machine learning course, ਜਿਹੜਾ ਕਿ A I ਦੇ ਵਿੱਚ ਮੁੱਢਲੇ ਕੋਰਸ ਨੂੰ ਪੂਰਾ ਕਰਨ ਵਰਗਾ ਹੈਗਾ। ਇਹ ਇੱਕ ਥੋੜਾ ਐਡਵਾਂਸ ਕੋਰਸ ਹੈ। ਇਹ ਉਹਨਾਂ ਦੁਆਰਾ ਕੀਤਾ ਜਾ ਸਕਦਾ ਹੈ ਜੋ ਆਪਣੀ ਕਾਬਲੀਅਤ ਦੇ ਵਿੱਚ ਹੋਰ ਸੁਧਾਰ ਕਰਨਾ ਚਾਹੁੰਦੇ ਨੇ। ਦੱਸ ਦਈਏ ਕਿ ਏਅਰ ਜਿਹੜੀ ਕਿ A I course ਕਰਨ ਤੇ ਇਸ ਦੇ ਵਿੱਚ ਕਰੀਅਰ ਬਣਾਉਣ ਦੇ ਲਈ ਕੰਪਿਊਟਰ ਵਿਗਿਆਨ ਤੇ ਗਣਿਤ ਦਾ ਗਿਆਨ ਹੋਣਾ ਬਹੁਤ ਜ਼ਰੂਰੀ ਹੈ। ਇੰਜੀਨੀਅਰਿੰਗ ਕਰਨ ਤੋਂ ਬਾਅਦ ਕੋਈ ਵੀ ਇਸ ਦੇ ਵਿੱਚ ਕਰੀਅਰ ਸ਼ੁਰੂ ਕਰ ਸਕਦਾ ਹੈ। ਇਹ degree computer science, software technology, ਗਣਿਤ, ਇਲੈਕਟ੍ਰੋਨਿਕਸ, ਇਲੈਕਟ੍ਰੀਸ਼ੀਅਨਸ ਵਰਗੇ ਵਿਸ਼ਿਆਂ ਦੇ ਵਿੱਚ ਹੋਣੀ ਚਾਹੀਦੀ ਹੈਗੀ ਆ। ਕੁਝ ਥਾਵਾਂ ਦੇ ਉੱਤੇ ਕਿਸੇ ਨੂੰ ਕੋਰਸਾਂ ਦੇ ਵਿੱਚ ਦਾਖਲੇ ਦੇ ਲਈ ਜਿਹੜਾ ਕਿ ਦਾਖਲਾ ਪ੍ਰੀਖਿਆ ਪਾਸ ਕਰਨੀ ਪੈਂਦੀ ਹੈਗੀ ਹੈ। ਇਸੇ ਤਰ੍ਹਾਂ ਤੁਹਾਨੂੰ ਦੱਸ ਦਈਏ ਕਿ ਆਖਿਰ ਆਰਟੀਫਿਸ਼ੀਅਲ ਇੰਟੈਲੀਜੈਂਸ ਹੈ ਕੀ ਹੈ? ਦਰਅਸਲ ਅਸਲ ਦੇ ਵਿੱਚ ਇਹ ਇੱਕ ਡਾਟਾ ਪ੍ਰਬੰਧਨ ਹੈ। ਆਰਟੀਫਿਸ਼ੀਅਲ ਇੰਟੈਲੀਜੈਂਸ ਇੰਜੀਨੀਅਰਿੰਗ ਦੀਆਂ ਕਈ ਸ਼ਾਖਾਵਾਂ ਜਿਵੇਂ ਕਿ ਇਲੈਕਟ੍ਰੋਨਿਕਸ, Electrical, computer engineering, software engineering, robotics, ਗਣਿਤ ਆਦਿ ਨੂੰ ਮਿਲਾ ਕੇ ਬਣਾਈ ਜਾਂਦੀ ਹੈ। ਯਾਨੀ ਕਿ ਇਸ ਦੇ ਵਿੱਚ ਕੰਪਿਊਟਰ ਨੂੰ ਵੱਖ-ਵੱਖ ਸਥਿਤੀਆਂ ਦੇ ਅਨੁਸਾਰ ਆਪਣੀ ਪ੍ਰਤੀਕਿਰਿਆ ਦੀ ਚੋਣ ਕਰਨ ਦੇ ਲਈ ਪ੍ਰੋਗਰਾਮ ਕੀਤਾ ਜਾਂਦਾ ਹੈ। ਇੱਕ ਮਸ਼ੀਨ ਯਾਨੀ ਕਿ ਕੰਪਿਊਟਰ, ਰੋਬੋਟ ਜਾਂ ਫਿਰ ਕੋਈ ਵੀ ਚਿਪ ਬਣਾ ਕੇ ਅਤੇ ਉਸ ਦੇ ਵਿੱਚ ਦੁਨੀਆ ਭਰ ਦੇ ਡਾਟਾ ਨੂੰ ਫੀਡ ਕਰਕੇ ਇੱਕ ਸੌਫਟਵੇਅਰ ਤਿਆਰ ਕੀਤਾ ਜਾਂਦਾ ਹੈਗਾ। ਇਹ ਸੌਫਟਵੇਅਰ ਡਾਟਾ ਦੇ ਆਧਾਰ ਦੇ ਉੱਤੇ ਸਥਿਤੀਆਂ ਦਾ ਸਹੀ ਮੁਲਾਂਕਣ ਕਰਨ ਦੇ ਸਮਰੱਥ ਹੈ। ਇਸ ਦੇ ਆਧਾਰ ਦੇ ਉੱਤੇ ਇਹ ਵੱਖ-ਵੱਖ ਸਥਿਤੀਆਂ ਦੇ ਵਿੱਚ ਸਹੀ ਕਾਰਵਾਈ ਕਰਦਾ ਹੈਗਾ। ਇਸ ਪ੍ਰਕਿਰਿਆ ਨੂੰ ਆਰਟੀਫਿਸ਼ੀਅਲ ਇੰਟੈਲੀਜੈਂਸ ਜਾਂ ਫਿਰ A I ਕਿਹਾ ਜਾਂਦਾ ਹੈ। ਇਸ ਦੇ ਵਿੱਚ ਸਭ ਤੋਂ ਸਭ ਕੁਝ ਡਾਟਾ ਦੇ ਉੱਤੇ ਨਿਰਭਰ ਕਰਦਾ ਹੈ। ਜੇ ਡਾਟਾ ਗਲਤ ਹੈ ਤਾਂ ਆਰਟੀਫਿਸ਼ੀਅਲ ਇੰਟੈਲੀਜੈਂਸ ਠੀਕ ਤਰ੍ਹਾਂ ਕੰਮ ਨਹੀਂ ਕਰ ਸਕਦਾ। ਪੂਰੀ ਕੁਸ਼ਲਤਾ ਸਹੀ ਡਾਟਾ ਦੇ ਉੱਤੇ ਨਿਰਭਰ ਕਰਦੀ ਹੈ। ਆਰਟੀਫਿਸ਼ੀਅਲ ਇੰਟੈਲੀਜੈਂਸ ਦੀ ਡਿਗਰੀ ਵਾਲੇ ਪੇਸ਼ੇਵਰ ਦੀ ਸ਼ੁਰੂਆਤ ਤਨਖਾਹ ਦੱਸ ਦਈਏ ਕਿ ਪੰਜਾਹ ਤੋਂ ਸੱਠ ਹਜ਼ਾਰ ਰੁਪਏ ਤੋਂ ਲੈ ਕੇ ਇੱਕ ਲੱਖ ਰੁਪਏ ਤੱਕ ਮਹੀਨਾ ਹੋ ਸਕਦੀ ਹੈ। ਯਾਨੀ ਕਿ ਜੇਕਰ ਤੁਸੀਂ ਇਸ ਦੇ ਇਸ ਲਾਈਨ ਦੇ ਵਿੱਚ ਆਪਣਾ ਕਰੀਅਰ ਸ਼ੁਰੂ ਕਰਨਾ ਚਾਹੁੰਦੇ ਹੋ ਤਾਂ ਇਹ ਤੁਹਾਡੇ ਲਈ ਬਹੁਤ ਵਧੀਆ ਆਪਸ਼ਨ ਹੈ। ਹਾਲਾਂਕਿ ਤੁਹਾਨੂੰ ਇਸ ਦਾ ਗਿਆਨ ਹੋਣਾ ਬਹੁਤ ਜ਼ਰੂਰੀ ਹੈ, ਕਿਉਂਕਿ ਕਈ ਬੱਚਿਆਂ ਨੂੰ ਅਜਿਹੇ ਗਿਆਨ ਤੋਂ ਉਹ ਵਾਂਝੇ ਰਹਿ ਜਾਂਦੇ ਨੇ, ਜਿਸ ਕਰਕੇ ਉਹ ਗਲਤ ਪਲੈਟਫਾਰਮ ਦੇ ਉੱਤੇ ਵੀ ਚਲੇ ਜਾਂਦੇ, ਜਿਸ ਕਰਕੇ ਉਹਨਾਂ ਨੂੰ ਕਾਫੀ ਸਮੱਸਿਆਵਾਂ ਦਾ ਤੇ ਪੈਸੇ ਦਾ ਕਾਫੀ ਭੁਗਤਾਨ ਕਰਨਾ ਪੈ ਜਾਂਦਾ ਹੈ। ਤਾਂ ਪੰਜਾਹ ਸੱਠ ਹਜ਼ਾਰ ਰੁਪਏ ਤੋਂ ਲੈ ਕੇ ਇੱਕ ਲੱਖ ਰੁਪਏ ਤੱਕ ਦੀ ਉਹਨਾਂ ਦੀ ਇੱਕ ਮੰਥ ਦੀ salary ਜਿਹੜੀ ਕਿ ਹੁੰਦੀ ਹੈ। ਤੇ A I ਪੇਸ਼ਾਵਰ ਦੇ ਲਈ ਨੌਕਰੀ ਦੇ ਮੌਕੇ ਬੈਂਗਲੁਰੂ ਦੇ ਵਿੱਚ ਸਭ ਤੋਂ ਵੱਧ ਨੇ। ਦਿੱਲੀ, ਮੁੰਬਈ ਅਤੇ ਹੈਦਰਾਬਾਦ ਦੇ ਵਿੱਚ ਵੀ ਇਸ ਦਾ ਕਾਫੀ ਸਕੋਪ ਹੈ। ਇੱਥੇ ਦਸ ਲੱਖ ਰੁਪਏ ਤੋਂ ਲੈ ਕੇ ਵੀਹ ਲੱਖ ਰੁਪਏ ਤੱਕ ਦੇ ਸਾਲਾਨਾ ਪੈਕੇਜ ਵੀ ਉਪਲਬਧ ਹੁੰਦੇ ਨੇ। ਤਾਂ ਇਹ ਜਾਣਕਾਰੀ ਤੁਹਾਨੂੰ ਕਿਵੇਂ ਜਿਹੀ ਲੱਗੀ ਹੈਗੀ, ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ। ਤੇ ਜੇਕਰ ਤੁਸੀਂ ਵੀ A I ਬਣਨ ਦੇ ਸੁਪਨੇ ਦੇਖ ਰਹੇ ਹੋ, A I engineer ਬਣਨ ਦੇ ਵਿੱਚ ਆਪਣਾ ਕਰੀਅਰ ਸੈੱਟ ਕਰਨਾ ਚਾਹੁੰਦੇ ਹੋ, ਤਾਂ ਤਾਂ ਵੀ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ।